ਬ੍ਰਾਹਮਣ ਸਭਾ ਸਮਾਣਾ ਦੀ ਮੀਟਿੰਗ ਹੋਈ, ਜਿਸ ਦੀ ਪ੍ਰਧਾਨਗੀ ਧਰਮਪਾਲ ਜੋਸ਼ੀ ਵੱਲੋਂ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਭਗਵਾਨ ਪਰਸੂਰਾਮ ਜੈੰਤੀ ਜਿਹੜੀ ਦਸ ਮਈ ਨੂੰ ਮਨਾਈ ਜਾ ਰਹੀ ਹੈ, ਉਸ ਦੇ ਸੰਬੰਧ ਵਿੱਚ ਚਰਚਾ ਕੀਤੀ ਗਈ ਔਰ ਸ- ਸਮਾਜ ਦੇ ਹਰ ਵਰਗ ਨੂੰ ਅਪੀਲ ਕੀਤੀ ਗਈ, ਪਰਸੂਰਾਮ ਜੈੰਤੀ ਦੇ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਓ। ਭਗਵਾਨ ਪਰਸੂਰਾਮ ਦਾ ਅਵਤਾਰ ਭਗਵਾਨ ਸ਼੍ਰੀ ਰਾਮ ਤੋਂ ਪਹਿਲਾਂ ਹੋਇਆ, ਇਸ ਕਰਕੇ ਭਗਵਾਨ ਪਰਸੂਰਾਮ ਸਭ ਦੇ ਹੈ, ਸਿਰਫ ਬ੍ਰਾਹਮਣ ਸਮਾਜ ਦੇ ਨਹੀਂ ਹੈ ਬਲਕਿ ਸਾਰਿਆਂ ਦੇ ਹੈ। ਇਸ ਜੈੰਤੀ ਦੇ ਸਮਾਗਮ ਦੇ ਵਿੱਚ ਸਭ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਸ਼ਿਰਕਤ ਕਰਨ।
ਓਮ ਜਾਮਦਗਨੀਆਏ ਵਿਦਮਹੇ ਮਹਾਵੀਰਾਏ ਧੀਮੀ ਤੰਨੋ ਪਰਸੂਰਾਮੈ ਪ੍ਰਚੋਦਿਆਤ। ਓਮ ਸ਼੍ਰੀ ਪਰਸ਼ੂਰਾਮੈ ਨਮः। ਅੱਜ ਦੀ ਵਿਸ਼ੇਸ਼ ਮੀਟਿੰਗ ਭਗਵਾਨ ਪਰਸੂਰਾਮ ਜਨਮ ਉਤਸਵ ਮਨਾਉਣ ਦੇ ਸੰਬੰਧ ਵਿੱਚ ਬ੍ਰਾਹਮਣ ਸਭਾ ਸਮਾਣਾ ਦੇ ਪ੍ਰਾਂਗਣ ਦੇ ਵਿੱਚ ਰੱਖੀ ਗਈ ਆ। ਇਸ ਤੇ ਵਿਸ਼ੇਸ਼ ਤੌਰ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਕਾਰਡ ਵੰਡਣ ਦਾ, ਪ੍ਰਭ ਭਗਵਾਨ ਪਰਸੂਰਾਮ ਜਨਮ ਉਤਸਵ ਮਨਾਉਣ ਦੇ ਵਿੱਚ ਤਿਆਰੀਆਂ ਕਰਨ ਸੰਬੰਧੀ ਮੀਟਿੰਗ ਸੀਗੀ, ਜੋ ਕਿ ਸਮਾਜ ਨੂੰ ਸੇ- ਅਸੀਂ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਜਿਨ੍ਹਾਂ ਤੱਕ ਸਾਡੀ ਇਹ ਆਡੀਓ ਜਾਵੇ ਤਾਂ ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਉਹ ਸਾਡੇ ਪ੍ਰੋਗਰਾਮ ਦਸ ਮਈ ਨੂੰ ਅਸੀਂ ਭਗਵਾਨ ਪਰਸੂਰਾਮ ਜੀ ਦਾ ਜਨਮ ਉਤਸਵ ਮਨਾ ਰਹੇ ਹਾਂ ਤੇ ਉਹ ਹੁੰਮ ਹੁਮਾ ਕੇ ਸਾਡੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ।
ਮੈਂ ਸਮੂਹ ਸਾਡਾ ਸਨਾਤਨੀ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਜਿਸ ਤਰ੍ਹਾਂ ਕਿ ਸ਼੍ਰੀ ਰਾਮ ਜੀ ਦਾ ਆਪਾਂ ਕੋਈ ਵੀ ਤਿਉਹਾਰ ਬੜੇ ਹੁੰਮ ਹੁਮਾ ਕੇ ਮਨਾਉਂਦੇ ਹਾਂ, ਉੱਥੇ ਕੋਈ ਅ, ਮਤਲਬ ਕੋਈ ਵੀ ਸਮਾਜ ਸਾਰੇ ਮਿਲ ਕੇ ਮਨਾਉਂਦੇ ਆ, ਉਸੇ ਤਰ੍ਹਾਂ ਬੇਨਤੀ ਕਰਨਾ ਚਾਹੂੰਗਾ, ਸ਼੍ਰੀ ਰਾਮ ਜੀ ਤੋਂ ਪਹਿਲਾਂ ਭਗਵਾਨ ਪਰਸੂਰਾਮ ਜੀ ਦਾ ਸਾਡੇ ਇਸ ਧਰਤੀ ਤੇ ਆਗਮਨ ਹੋਇਆ। ਤੋ ਭਗਵਾਨ ਪਰਸੂਰਾਮ ਜੀ ਸਿਰਫ ਬ੍ਰਾਹਮਣ ਸਮਾਜ ਦੇ ਨਹੀਂ, ਸਮੂਹ ਹਿੰਦੂ ਸਮਾਜ ਦੇ ਭਗਵਾਨ ਨੇ, ਭਗਵਾਨ ਵਿਸ਼ਨੂੰ ਜੀ ਦੇ ਅਵਤਾਰ ਨੇ। ਤੇ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੂੰਗਾ ਕਿ ਨਿਰਾ ਬ੍ਰਾਹਮਣ ਸਮਾਜ ਤੇ ਹੀ ਭਗਵਾਨ ਪਰਸੂਰਾਮ ਜੀ ਨੂੰ ਨਾ ਥੋਪਿਆ ਜਾਵੇ ਕਿ ਸਿਰਫ ਇਹੀ ਬ੍ਰਾਹਮਣ ਸਮਾਜ ਹੀ ਭਗਵਾਨ ਪਰਸੂਰਾਮ ਜੀ ਦਾ ਉਤਸਵ ਮਨਾਉਣਗੇ। ਸਮੂਹ ਹੱਥ ਜੋੜ ਕੇ ਬੇਨਤੀ ਹੈ ਸਮੂਹ ਸਮਾਜ ਨੂੰ, ਸਮੂਹ ਸਮਾਜ ਨੂੰ ਕਿ ਆਓ ਆਪਾਂ ਰਲ ਮਿਲ ਕੇ ਜਿਸ ਤਰ੍ਹਾਂ ਸ੍ਰੀ ਰਾਮ ਜੀ ਦਾ ਉਤਸਵ ਮਨਾਉਂਦੇ ਹਾਂ, ਉਸੇ ਤਰ੍ਹਾਂ ਇਸ ਵਾਰ ਤੋਂ ਭਗਵਾਨ ਪਰਸੂਰਾਮ ਜੀ ਦਾ ਉਤਸਵ ਮਨਾਈਏ। ਜੈ ਭਗਵਾਨ ਪਰਸੂਰਾਮ ਮਹਾਰਾਜ ਕੀ ਜੈ। ਜੈ ਸ਼੍ਰੀ ਰਾਮ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.